ਹੈਲੋ ਜੀ, ਸਤਿ ਸ਼੍ਰੀ ਅਕਾਲ। Husan Punjab ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰਾ ਪਰਿਵਾਰ ਠੀਕ ਠਾਕ ਤੇ ਵਧੀਆ ਤੰਦਰੁਸਤ ਹੋਵੋਗੇ। ਲਓ ਜੀ, ਅੱਜ ਆਪਾਂ ਕਰ ਰਹੇ ਹਾਂ ਗੱਡੀ ਸਾਫ਼। ਗੱਡੀ ਬਹੁਤ ਜ਼ਿਆਦਾ ਗੰਦੀ ਹੋ ਗਈ ਸੀਗੀ, ਕੱਚੀ ਜਗ੍ਹਾ ਤੇ ਖੜ੍ਹੀ ਸੀ ਤੇ ਮੀਂਹ ਮੂੰਹ ਪਿਆ, ਹਨੇਰੀਆਂ ਨੂਰੀਆਂ ਆਈਆਂ, ਮਿੱਟੀ ਨਾਲ ਭਰ ਗਈ। ਪਹਿਲਾਂ ਹਰਮਨ ਨੇ ਇਹਨੂੰ ਸਾਫ਼ ਪਾਣੀ ਨਾਲ ਵੈਸੇ ਹੀ ਸਾਫ਼ ਕੀਤਾ ਸੀ ਚੰਗੀ ਤਰ੍ਹਾਂ, ਮਿੱਟੀ ਘੱਟਾ ਲਾਹਤਾ ਸੀਗਾ। ਹੁਣ ਲੈ ਰਿਹਾ ਜੀ ਇਹ ਸ਼ੈਂਪੂ ਤੇ ਇਹ ਮਸ਼ੀਨ ਦੇ ਥਰੂ ਇਹਨੂੰ ਕਰ ਰਿਹਾ ਫੌਗ ਜਿਹੀ ਬਣਾ ਲਈ, ਫੌਗ ਜਿਹੀ ਉੱਪਰ ਫੁੱਲ ਫਿਲ ਕਰ ਦੂਗਾ ਚੰਗੀ ਤਰ੍ਹਾਂ। ਇਹ ਕਰਨ ਤੋਂ ਬਾਅਦ ਫਿਰ ਇਹਨੂੰ ਚੰਗੀ ਤਰ੍ਹਾਂ ਇੱਕ ਮੰਨ ਲਓ ਆਪਾਂ ਨਵੀਂ ਮਸ਼ੀਨ ਲਿਆਂਦੀ ਸੀ, ਉਹਦੇ ਵਿੱਚ ਸਮਾ ਸਪੰਜ, ਕੱਪੜਾ ਕੁੱਪੜਾ ਜਾਂ ਰੁਮਾਲ ਬੜਾ ਸੋਹਣਾ ਦਿੱਤਾ ਸੀ ਨਾਲ ਉਹਨਾਂ ਨੇ। ਅਤੇ ਹੁਣ ਇਸ ਤੋਂ ਬਾਅਦ ਇਹਦੀ ਕਰਾਂਗੇ ਚੰਗੀ ਤਰ੍ਹਾਂ ਕੂਚਾ ਕਾਚੀ ਮਸਾਜ ਅਤੇ ਸਾਫ਼ ਕਰਕੇ ਇਹਨੂੰ ਚੰਗੀ ਤਰ੍ਹਾਂ, ਕਿਉਂਕਿ ਨਾ ਮੱਖੀਆਂ ਮੁੱਖੀਆਂ ਨੇ ਵੀ ਬਾਹਲੀ ਕਾਲੀ ਕਰਤੀ ਸੀ ਗੱਡੀ, ਕਾਫੀ ਟਾਈਮ ਹੀ ਖੜ੍ਹੀ ਰਹੀ, ਆਪਾਂ ਨੂੰ ਕਿਤੇ ਲੋੜ ਨਹੀਂ ਪਈ ਬਾਹਰ ਅੰਦਰ ਜਾਣ ਦੀ ਅਤੇ ਬਸ ਇਹ ਇੱਦਾਂ ਹੀ ਖੜ੍ਹੀ ਸੀਗੀ। ਅਤੇ ਹੁਣ ਸੋਚਿਆ ਵੀ ਇਹਨੂੰ ਸਾਫ਼ ਸੂਫ ਕਰਕੇ ਇਹਨਾਂ ਨੇ ਅਤੇ ਚਾਦਰ ਚੁੱਦਰ ਦੇ ਕੇ ਵਧੀਆ ਅਤੇ ਇਹਨੂੰ ਖਿਲਾਰਦੇ ਹਾਂ। ਸੀਸਾ ਦੇਖ ਕੇ ਕਈਆਂ ਨੇ ਕਹਿ ਦੇਣਾ ਵੀ ਗੱਡੀ ਸਾਫ਼ ਕਰਨ ਲੱਗੇ, ਪਤੰਦਰਾ ਇਹਨੂੰ ਤਾਂ ਬੰਦ ਕਰ ਲੈਂਦਾ, ਪਰ ਅਸਲ ਵਿੱਚ ਅਸੀਂ ਇਹਨੂੰ ਅੰਦਰੋਂ ਵੀ ਵਾਸ਼ ਕੀਤਾ ਹੈ, ਇਸ ਕਰਕੇ ਇਹ ਅੰਦਰੋਂ ਤਕਰੀਬਨ ਹੈ ਹੀ ਗਿੱਲੀ ਹੈ, ਤਾਂ ਕਰਕੇ ਸੀਸੇ ਵਗੈਰਾ ਖੁੱਲ੍ਹੇ ਸੀਗੇ। ਫਿਰ ਹੁਣ ਇਹਨੂੰ ਸਾਫ਼ ਕਰਨ ਕਰਕੇ ਫਿਰ ਨਹੀਂ ਬੰਦ ਕੀਤੇ ਅਤੇ ਬਾਹਰੋਂ ਬਾਹਰੋਂ ਇੱਕ ਵਾਰੀ ਚੰਗੀ ਤਰ੍ਹਾਂ ਸਾਫ਼ ਕਰ ਲਈਏ, ਕਿਉਂਕਿ ਨਾ ਅੰਦਰ ਵੀ ਮਿੱਟੀ ਮੁੱਟੀ ਬਹੁਤ ਹੋਈ ਪਈ ਸੀ ਇਹਦੇ ਹਨੇਰੀਆਂ ਨਾਲ। ਤਾਂ ਤੁਹਾਨੂੰ ਪਤਾ ਹੀ ਆ, ਦੇਖੋ ਪੱਤੇ ਪੁੱਤੇ ਹਜੇ ਵੀ ਨਹੀਂ ਝੜੇ, ਇੰਨੇ ਨਿਕਲੀ ਜਾਂਦੇ ਆ, ਬਸ ਵਿੱਥਾਂ ਵੁੱਥਾਂ 'ਚ ਫਸੇ ਹੋਏ ਸਾਰੇ। ਅਤੇ ਇਹ ਹੁਣ ਸਪੰਜ ਜਿਹੀ ਇਹਦੇ ਉੱਤੇ ਚੰਗੀ ਤਰ੍ਹਾਂ ਮਾਰਾਂਗੇ ਤਾਂ ਕਿ ਇਹਦੇ ਉੱਤੇ ਜਿੰਨੇ ਵੀ ਦਾਗ ਦੂਗ ਲੱਗੇ ਆ ਉਹ ਸਾਰੇ ਸਾਫ਼ ਹੋ ਜਾਣਗੇ, ਬਾਅਦ 'ਚ ਸਫਾਈ ਜਿਹੀ ਹੋ ਜੂਗੀ ਵਧੀਆ ਗੱਡੀ ਦੀ। ਤਾਂ ਲਓ ਜੀ, ਹਰਮਨ ਪੂਰੇ ਜ਼ੋਰਾਂ ਸ਼ੋਰਾਂ ਨਾਲ ਲੱਗ ਰਿਹਾ ਮਿਹਨਤ ਕਰਨ ਅਤੇ ਆਪਣਾ ਹੁਸਨ ਵੀ ਨਹੀਂ ਟਿਕਿਆ, ਨਾਲ ਉਹ ਵੀ ਲੱਗਾ ਹੋਇਆ। ਅੱਗੇ ਤੁਹਾਨੂੰ ਕਿਤੇ ਵੀਡੀਓ 'ਚ ਦਿਖੇਗਾ ਹੀ, ਅੱਗੇ ਅੱਗੇ ਕਰੀ ਜਾਂਦਾ ਕੰਮ ਉਹ ਵੀ। ਅਤੇ ਉਹ ਟਾਇਰ ਟੂਰ ਸਾਫ਼ ਕਰਨ 'ਤੇ ਲੱਗਾ ਹੋਇਆ ਸੀ ਨਾਲ ਨਾਲ, ਅਤੇ ਹਰਮਨ ਇੱਥੇ ਚੰਗੀ ਤਰ੍ਹਾਂ ਇਸ ਜਗ੍ਹਾ ਦੇ ਉੱਤੇ ਤਾਂ ਨਾ ਬਾਹਲੀਆਂ ਮੱਖੀਆਂ ਬਹਿਣ ਕਰਕੇ ਇੱਕਦਮ ਕਾਲਾ ਕਾਲਾ ਜਿਹਾ ਹੋਇਆ ਪਿਆ ਸੀ ਐ ਜਮਾਂ, ਕਿਉਂਕਿ ਅਸੀਂ ਇੱਕ ਦੋ ਵਾਰੀ ਪਾਣੀ ਪੂਣੀ ਜਿਹਾ ਮਾਰ ਕੇ ਸਾਫ਼ ਕੀਤਾ ਸੀ, ਕੱਪੜਾ ਮਾਰ ਕੇ ਦੇਖਿਆ ਵੀ, ਪਰ ਨਾ ਉਤਰਦੇ ਹੀ ਨਹੀਂ ਸੀ ਪਏ। ਹੁਣ ਨਾ ਇਹ ਸ਼ੈਂਪੂ ਸ਼ੈਂਪੂ ਪਾਇਆ ਉੱਪਰ ਅਤੇ ਇਹਦੇ ਨਾਲ ਬੜਾ ਸੋਹਣਾ ਸਾਫ਼ ਹੋ ਗਿਆ। ਅਤੇ ਫਾਈਨਲ ਲੁੱਕ ਵੀ ਵਿਖਾਵਾਂਗੇ ਤੁਹਾਨੂੰ ਗੱਡੀ ਦੀ, ਅਤੇ ਬਹੁਤ ਜ਼ਿਆਦਾ ਵਧੀਆ ਹੋ ਗਈ। ਅਤੇ ਹੁਸਨ ਦੀ ਡਿਊਟੀ ਲੱਗੀ ਆ ਵੀ ਟਾਇਰ ਟੂਰ ਚੰਗੀ ਤਰ੍ਹਾਂ ਸਾਫ਼ ਕਰਦੇ, ਮਿੱਟੀ ਮੁੱਟੀ ਜਿਹੜੀ ਚੜ੍ਹੀ ਪਈ ਹੈ। ਨਾਲ ਨਾਲ ਹੁਸਨ ਤਾਂ ਪਹਿਲਾਂ ਤਾਂ ਇੰਜੋਏ ਹੀ ਕਰੀ ਜਾਂਦਾ ਸੀ ਫੁਹਾਰੇ ਜਿਹੇ ਦੇ ਵਿੱਚ, ਠੰਡਾ ਠੰਡਾ ਪਾਣੀ ਪੈਂਦਾ ਸੀ ਉੱਤੇ, ਤਾਂ ਕਦੀ ਪਾਣੀ ਦੇ ਵਿੱਚ ਨਹਾਉਣ ਲਈ ਆ ਜਾਂਦਾ ਸੀ, ਕਿਉਂਕਿ ਨੋਰਮਲ ਪ੍ਰੈਸ਼ਰ ਕਰ ਰੱਖਿਆ ਸੀਗਾ। ਅਤੇ ਇਹ ਹੁਣ ਇਹ ਤੋਂ ਬਾਅਦ ਫਿਰ ਇਹਨੂੰ ਮੈਂ ਕੰਮ ਹੀ ਲਾਤਾ, ਮੈਂ ਕਿਹਾ ਵੀ ਤੂੰ ਹੀ ਨਾਲ ਲੱਗ, ਛੇਤੀ ਗੱਡੀ ਸਾਫ਼ ਹੋ ਜੂਗੀ। ਅਤੇ ਲੱਗ ਗਿਆ ਛੋਟੇ ਛੋਟੇ ਕੰਮ ਕਰਨ ਉਹ ਵੀ, ਬਸ ਉਹ ਤਾਂ ਖੇਡਣ ਵਾਲੇ ਕੰਮ ਹੀ ਆ, ਇੰਜੋਏ ਕਰੀ ਜਾਂਦਾ ਨਾਲ ਨਾਲ, ਬਸ ਮਾੜਾ ਮੋਟਾ ਹੱਥ ਪੱਲਾ ਮਾਰੀ ਜਾਂਦਾ। ਬਾਕੀ ਜ਼ਿਆਦਾ ਮਿਹਨਤ ਤਾਂ ਹਰਮਨ ਦੀ ਲੱਗੂਗੀ।
ਅਤੇ ਹਾਂਜੀ, ਇਹ ਆਪਾਂ ਹੁਣ ਗੱਡੀ ਸਾਫ਼ ਕਰੀ ਜਾਂਦੇ ਹਾਂ। ਤਾਂ ਤੁਸੀਂ ਵੈਸੇ ਇਹ ਨਵੀਂ ਜਗ੍ਹਾ ਦੇਖ ਕੇ ਤੁਹਾਨੂੰ ਹੋਊਗਾ ਵੀ ਇਹ ਕਿੱਥੇ ਗੱਡੀ ਸਾਫ਼ ਕਰਦੇ ਪਏ, ਕਿਉਂਕਿ ਆਲਰੇਡੀ ਆਪਣੀਆਂ ਵੀਡੀਓ ਦੇ ਵਿੱਚ ਤੁਸੀਂ ਸਾਰਾ ਆਪਣਾ ਘਰ ਦੇਖਿਆ ਹੀ ਹੋਇਆ। ਅਤੇ ਇਹ ਕਿਹੜੀ ਜਗ੍ਹਾ ਹੈ, ਕਿੱਥੇ ਆ, ਇਹ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਅਗਲੇ ਬਲੌਗ ਦੇ ਵਿੱਚ ਦੱਸਣ ਦੱਸਾਂਗੇ। ਅਤੇ ਲਓ ਜੀ, ਗੱਡੀ ਹੋ ਗਈ ਆਪਣੀ ਚੰਗੀ ਤਰ੍ਹਾਂ ਵਾਸ਼, ਅਤੇ ਬਸ ਇਹ ਲਾਸਟ ਵਾਰ ਪਾਣੀ ਇੱਕ ਵਾਰੀ ਹਰਮਨ ਮਾਰਦਾ ਪਿਆ ਤਾਂ ਕਿ ਸਾਬਣ ਵਗੈਰਾ ਕਿਤੇ ਲੱਗਾ ਨਾ ਰਹਿ ਜੇ, ਸਰਫ ਵਗੈਰਾ ਸਾਰਾ ਉਤਰ ਜੇ। ਅਤੇ ਤਕਰੀਬਨ ਗੱਡੀ ਆਪਣੀ ਡਨ ਹੈ ਵਾਸ਼ 'ਚ।
ਟੱਬ 'ਚ ਪਾਣੀ ਹੈਗਾ।
ਸਾਰੀ ਗੱਡੀ ਆਪਾਂ ਹੁਣ ਧੋ ਲਈ ਹੈ ਚੰਗੀ ਤਰ੍ਹਾਂ। ਅਤੇ ਸਭ ਤੋਂ ਵਧੀਆ ਗੱਲ ਆਹ ਜਿਹੜੀ ਮਸ਼ੀਨ ਬਾਰੇ ਆ, ਇਹਦੇ ਬਾਰੇ ਤੁਹਾਨੂੰ ਦੱਸਾਂਗੇ ਅੱਗੇ ਡਿਟੇਲ 'ਚ। ਬਾਕੀ ਇਹ ਚੀਜ਼ ਦਾ ਫਾਇਦਾ ਬਹੁਤ ਹੋਇਆ। ਇੱਕ ਇਹ ਟੱਬ ਆਪਾਂ ਪਾਣੀ ਦਾ ਲਿਆ ਅਤੇ ਸਾਰੀ ਗੱਡੀ ਨੂੰ ਦੋ ਤੋਂ ਤਿੰਨ ਵਾਰ ਵਾਸ਼ ਕਰ ਲਿਆ ਆਪਾਂ ਇੱਕ ਟੱਬ, ਜਿਹਦੇ ਵਿੱਚ ਮੰਨ ਕੇ ਚਲੋ ਵੀ ਦੋ ਤਿੰਨ ਜਾਂ ਚਾਰ ਬਾਲਟੀਆਂ ਮਸਾਂ ਪਾਣੀ ਪੈਂਦੀਆਂ ਨੇ, ਅਤੇ ਉਹਦੇ ਨਾਲ ਆਪਣੀ ਸਾਰੀ ਗੱਡੀ ਵਾਸ਼ ਹੋ ਗਈ। ਜੇ ਆਪਾਂ ਸਿੱਧਾ ਮੋਟਰ ਵਗੈਰਾ ਚਲਾ ਕੇ ਸਾਫ਼ ਕਰਦੇ ਤਾਂ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਪਾਣੀ ਆਪਣਾ ਵੇਸਟ ਹੋਣਾ ਸੀਗਾ। ਇਹਦਾ ਫਾਇਦਾ ਬਹੁਤ ਹੈ ਕਿਉਂਕਿ ਪਾਣੀ ਦੀ ਬੱਚਤ ਬਹੁਤ ਜ਼ਿਆਦਾ ਹੁੰਦੀ ਹੈ ਇਹਦੇ ਨਾਲ। ਅਤੇ ਵੈਸੇ ਵੀ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਰੁੜਦਾ ਹੋਇਆ ਨਜ਼ਰ ਨਹੀਂ ਆਉਂਦਾ ਪਿਆ ਵੀ ਇੰਨਾ ਪਾਣੀ ਇੱਧਰ ਨਹੀਂ, ਪਰ ਗੱਡੀ ਸਾਫ਼ ਹੋਈ ਜਾਂਦੀ ਹੈ ਬਹੁਤ ਸੋਹਣੀ। ਬਹੁਤ ਫਾਇਦੇ ਵਾਲੀ ਚੀਜ਼ ਹੈ ਇਹ, ਬਹੁਤ ਹੀ ਜ਼ਿਆਦਾ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।